ਅਰਕੰਸਾ ਪੁਲਿਸ ਆਫੀਸਰ ਇੱਕ ਟਰੱਕ ਡਰਾਈਵਰ ਨੂੰ ਪੁੱਲ ਕਰਦਾ, ਜਿਹੜਾ ਕਿ ਰਿਸਟ੍ਰਿਕਟਡ ਪਾਰਕਿੰਗ ਏਰੀਆ ਦੇ ਵਿੱਚ ਆਪਦਾ ਟਰੱਕ ਰੋਕੀ ਖੜਾ ਸੀ। ਜਦੋਂ ਪੁਲਿਸ ਆਫੀਸਰ ਉਸ ਡਰਾਈਵਰ ਨੂੰ ਪੁੱਛਦਾ ਵੀ ਤੂੰ ਇੱਥੇ ਟਰੱਕ ਕਿਉਂ ਪਾਰਕ ਕਰੀ ਖੜਾ, ਤੇ ਉਸ ਡਰਾਈਵਰ ਕੋਲੋਂ ਇੰਗਲਿਸ਼ ਦੇ ਵਿੱਚ ਪੁਲਿਸ ਆਫੀਸਰ ਨੂੰ ਜਵਾਬ ਨਹੀਂ ਦਿੱਤਾ ਜਾਂਦਾ। ਹੁਣ ਕਈ ਲੋਕ ਤਾਂ ਹੁੰਦੇ ਆ ਇਦਾਂ ਦੇ ਵੀ ਜਿਹੜੇ ਜਗਾੜੂ ਇੰਗਲਿਸ਼ ਬੋਲ ਕੇ ਆਪਦਾ ਬੁੱਤਾ ਸਾਰ ਲੈਂਦੇ ਆ, ਬਟ ਉਸ ਡਰਾਈਵਰ ਕੋਲੋਂ ਆਪਦਾ ਬੁੱਤਾ ਵੀ ਨਹੀਂ ਸਾਰਿਆ ਗਿਆ। ਉਸ ਤੋਂ ਬਾਅਦ ਪੁਲਿਸ ਆਫੀਸਰ ਨੇ ਉਸ ਡਰਾਈਵਰ ਕੋਲੋਂ ਬੇਸਿਕ ਰੋਡ ਸਾਈਨਾਂ ਬਾਰੇ ਪੁੱਛਿਆ। ਲਿਟਰਲੀ ਉਹ ਡਰਾਈਵਰ ਉਸ ਟੈਸਟ ਦੇ ਵਿੱਚ ਵੀ ਫੇਲ ਹੋ ਗਿਆ। ਇਸ ਗੱਲ ਤੋਂ ਇਹ ਸਿੱਧ ਹੁੰਦਾ ਵੀ ਉਹ ਡਰਾਈਵਰ ਜਿਹੜਾ ਉਹ ਰੋਡ ਤੇ ਜਾਣ ਲਈ ਅਨਫਿਟ ਆ ਤੇ ਤੁਰਦਾ ਫਿਰਦਾ ਐਟਮ ਬੰਬ, ਕਿਉਂਕਿ ਨਾ ਹੀ ਉਹਨੂੰ ਇੰਗਲਿਸ਼ ਬੋਲਣੀ ਆਉਂਦੀ ਆ, ਨਾ ਸਮਝਣੀ ਆਉਂਦੀ ਆ, ਨਾ ਪੜ੍ਹਨੀ ਆਉਂਦੀ ਆ ਤੇ ਨਾ ਹੀ ਉਹਨੂੰ ਰੋਡ ਸਾਈਨ ਦਾ ਮਤਲਬ ਪਤਾ। ਹੁਣ ਅਗਲੀ ਗੱਲ ਇਹ ਹੈ ਵੀ ਤੁਸੀਂ ਕਹਿੰਦੇ ਹੋਵੋਗੇ ਵੀ ਇਹੋ ਜਿਹੇ ਡਰਾਈਵਰ ਨੂੰ ਫਿਰ ਲਾਇਸੈਂਸ ਕਿਵੇਂ ਮਿਲ ਗਿਆ? ਕੀ ਇਹਦੇ ਵਿੱਚ ਕੈਲੀਫੋਰਨੀਆ ਸਰਕਾਰ ਜ਼ਿੰਮੇਵਾਰ ਹੈ? ਕੀ ਇਹਦੇ ਵਿੱਚ ਟਰੱਕ ਡਰਾਈਵਿੰਗ ਸਕੂਲ ਜ਼ਿੰਮੇਵਾਰ ਨੇ? ਕੀ ਇਹਦੇ ਵਿੱਚ FMCSA ਜ਼ਿੰਮੇਵਾਰ ਹੈ, ਜਿਹੜੀ ਸਰਕਾਰ ਨਾਲ ਰਲ ਕੇ ਨਵੇਂ-ਨਵੇਂ ਰੂਲਸ ਡਰਾਈਵਰਾਂ ਲਈ ਲਿਆ ਰਹੀ ਹੈਗੀ ਹੈ? ਵਾਸ਼ਿੰਗਟਨ ਸਟੇਟ ਦੇ ਵਿੱਚ ਫੈਟਲ ਐਕਸੀਡੈਂਟ ਦਾ ਜਿਹੜਾ ਲਿੰਕ ਆ, ਉਹ ਕੈਲੀਫੋਰਨੀਆ ਸਰਕਾਰ ਨਾਲ ਕਿਉਂ ਜੁੜ ਰਿਹਾ? ਆਈਸ ਅਤੇ ਹਾਈਵੇ ਐਪ ਦੀਆਂ ਟਰੱਕਿੰਗ ਨੂੰ ਕੀ ਕੀ ਦੇਣਾ ਨੇ? ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਅਮਰੀਕਾ ਦੇ ਵਿੱਚ CDL ਲੈਣ ਲਈ ਇੱਕ ਤਾਂ ਤੁਹਾਡੀ ਉਮਰ 21 ਸਾਲ ਜਾਂ ਉਸ ਤੋਂ ਜ਼ਿਆਦਾ ਹੋਣੀ ਚਾਹੀਦੀ ਹੈ, ਦੂਜਾ ਤੁਹਾਡੇ ਕੋਲ ਕਾਰ ਦਾ ਲਾਇਸੈਂਸ ਹੋਣਾ ਜ਼ਰੂਰੀ ਹੈ। CDL ਵੀ ਜਿਹੜੇ ਉਹ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਤਾਂ ਹੁੰਦਾ ਡੋਮੀਸਾਈਲਡ, ਦੂਜਾ ਹੁੰਦਾ ਨਾਨ ਡੋਮੀਸਾਈਲਡ। ਜਿਹੜੇ ਬੰਦੇ US ਦੇ ਸਿਟੀਜ਼ਨ ਨੇ ਜਾਂ ਗ੍ਰੀਨ ਕਾਰਡ ਹੋਲਡਰ ਨੇ, ਉਹਨਾਂ ਨੂੰ ਡੋਮੀਸਾਈਲਡ ਲਾਇਸੈਂਸ ਮਿਲਦਾ ਤੇ ਜਿਹੜੇ ਬੰਦੇ ਇਮੀਗ੍ਰੈਂਟ, ਰਿਫਿਊਜੀ ਜਾਂ ਵਰਕ ਪਰਮਿਟ ਸਟੇਟਸ ਤੇ ਆ, ਉਹਨਾਂ ਨੂੰ ਨਾਨ ਡੋਮੀਸਾਈਲਡ ਲਾਇਸੈਂਸ ਮਿਲਦਾ ਆ। ਲਾਇਸੈਂਸ ਲੈਣ ਦਾ ਤਰੀਕਾ ਡੋਮੀਸਾਈਲਡ ਦਾ ਤੇ ਨਾਨ ਡੋਮੀਸਾਈਲਡ ਦਾ ਆਲਮੋਸਟ ਸੇਮ ਹੀ ਆ, ਬਟ ਫਿਰ ਵੀ ਜਿਹੜਾ ਨਾਨ ਡੋਮੀਸਾਈਲਡ ਲਾਇਸੈਂਸ ਆ, ਉਹ ਇੰਨਾ ਚਰਚਾ ਦਾ ਮੁੱਦਾ ਕਿਉਂ ਬਣਿਆ ਹੋਇਆ? ਉਸ ਤੋਂ ਪਹਿਲਾਂ ਆਪਾਂ ਨੂੰ ਇਹ ਜਾਣਨਾ ਪਊਗਾ ਕਿ CDL actual ਦੇ ਵਿੱਚ ਬਣਦਾ ਕਿੱਦਾਂ ਆ। CDL ਲੈਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਨੌਲੇਜ ਟੈਸਟ ਕਲੀਅਰ ਕਰਨਾ ਪੈਂਦਾ, ਜਿਹਨੂੰ ਆਪਾਂ ਕਹਿੰਦੇ ਆ ਕਮਰਸ਼ੀਅਲ ਲਰਨਰਸ ਪਰਮਿਟ, CLP ਉਹਨੂੰ ਆਪਾਂ ਕਹਿ ਦਿੰਦੇ ਆ, ਜਿਸ ਦੇ ਵਿੱਚ ਬੇਸਿਕ ਕੁਐਸਚਨਸ ਹੁੰਦੇ ਆ, ਰੋਡ ਦੀ ਸੇਫਟੀ ਬਾਰੇ ਕੁਐਸਚਨਸ ਹੁੰਦੇ ਆ ਤੇ ਰੋਡ ਸਾਈਨਸ ਦੇ ਬਾਰੇ ਕੁਐਸਚਨਸ ਹੁੰਦੇ ਆ। ਜਦੋਂ ਤੁਸੀਂ CLP ਪਾਸ ਕਰ ਲੈਂਦੇ ਹੋ, ਫਿਰ ਤੁਹਾਨੂੰ ਡਰਾਈਵਿੰਗ ਸਕੂਲ ਦੇ ਵਿੱਚ ਦਾਖਲਾ ਲੈਣਾ ਪੈਂਦਾ, ਉੱਥੇ ਜਾ ਕੇ ਟ੍ਰੇਨਿੰਗ ਲੈਣੀ ਪੈਂਦੀ ਆ, ਰੋਡ ਟੈਸਟ ਕਲੀਅਰ ਕਰਨਾ ਪੈਂਦਾ ਤੇ ਉਸ ਤੋਂ ਬਾਅਦ ਤੁਹਾਡੇ ਕੋਲੇ ਕਮਰਸ਼ੀਅਲ ਡਰਾਈਵਰਸ ਲਾਇਸੈਂਸ ਆ ਜਾਂਦਾ। ਸਟੈਪਸ ਤਾਂ ਬਹੁਤ ਸਿੱਧੇ ਸਿੱਧੇ ਨੇ, ਬਟ ਇਸ ਵਿਚਲੀਆਂ ਦਰਾਰਾਂ ਜਿਹੜੀਆਂ ਨੇ, ਉਹਨਾਂ ਡਰਾਈਵਰਾਂ ਨੂੰ ਵੀ ਲਾਇਸੈਂਸ ਦੇ ਦਿੰਦੀਆਂ ਨੇ ਜਿਹੜੇ ਰੋਡ ਦੇ ਉੱਤੇ ਚੱਲਣ ਲਈ ਬਿਲਕੁਲ ਹੀ ਅਨਸੇਫ ਹੁੰਦੇ ਨੇ। ਹੁੰਦਾ ਕੀ ਹੈ ਵੀ ਕੁਝ ਕੁ ਡਰਾਈਵਰਾਂ ਨੂੰ, ਜਿਨ੍ਹਾਂ ਨੇ ਕਮਰਸ਼ੀਅਲ ਡਰਾਈਵਰਸ ਲਾਇਸੈਂਸ ਲੈਣਾ ਹੁੰਦਾ, ਉਹਨਾਂ ਨੂੰ ਇੰਗਲਿਸ਼ ਬੋਲਣ ਦੇ ਵਿੱਚ ਬਹੁਤ ਦਿੱਕਤ ਹੁੰਦੀ ਆ। ਸੋ ਜੇ ਉਹ ਇੰਗਲਿਸ਼ ਨਹੀਂ ਬੋਲ ਸਕਦੇ, that means ਉਹ ਕੁਐਸਚਨ ਨੂੰ ਪੜ੍ਹ ਕੇ ਸਮਝ ਵੀ ਨਹੀਂ ਸਕਦੇ ਤੇ ਉਹਦਾ ਆਨਸਰ ਵੀ ਨਹੀਂ ਦੇ ਸਕਦੇ। ਅਜਿਹੇ ਲੂਪਹੋਲਸ ਹੈਗੇ ਨੇ ਜਿਨ੍ਹਾਂ ਨੂੰ ਵਰਤ ਕੇ ਆਪਦਾ ਨੌਲੇਜ ਟੈਸਟ ਕਲੀਅਰ ਕਰ ਦਿੰਦੇ ਨੇ, ਜਿੱਦਾਂ ਕਿ ਸੈੱਲਫੋਨ ਦੀ ਹੈਲਪ ਨਾਲ ਉਹ ਗਲਤ ਤਰੀਕੇ ਨਾਲ ਕੁਐਸਚਨ ਬਾਹਰ ਖੜੇ ਬੰਦੇ ਤੋਂ ਪੁੱਛ ਲੈਂਦੇ ਨੇ, ਜਿਨ੍ਹਾਂ ਨੂੰ ਉਹਨਾਂ ਨੇ ਪੈਸੇ ਦਿੱਤੇ ਹੁੰਦੇ ਆ। ਦੂਜਾ ਤਰੀਕਾ ਇਹ ਹੈਗਾ ਵੀ DMV officers ਨੂੰ ਵੀ ਤੁਸੀਂ ਪੈਸੇ ਦੇ ਸਕਦੇ ਹੋ, ਜਿਸ ਨਾਲ ਤੁਹਾਡਾ ਉਹ ਟੈਸਟ ਆਪ ਹੀ ਕਰ ਦਿੰਦੇ ਨੇ। ਹੁਣ ਤੁਹਾਨੂੰ ਇਹ ਲੱਗਦਾ ਹੋਵੇਗਾ ਵੀ ਚਲੋ ਮੰਨ ਲਿਆ ਯਾਰ ਵੀ ਤੁਸੀਂ ਨੌਲੇਜ ਟੈਸਟ ਜਿਹੜਾ ਕਿਸੇ ਨੇ ਚੀਟਿੰਗ ਕਰਕੇ ਧੱਕੇ ਨਾਲ ਪਾਸ ਪੂਸ ਹੋ ਵੀ ਗਿਆ, ਤੇ ਫਿਰ ਕੀ ਹੋਇਆ, ਡਰਾਈਵਿੰਗ ਟੈਸਟ ਤਾਂ ਹਜੇ ਉਹਨੇ ਦੇਣਾ ਆ, ਜਿਹਦੇ ਵਿੱਚ ਉਹਦੀ ਪ੍ਰੋਪਰ ਟ੍ਰੇਨਿੰਗ ਹੁੰਦੀ ਆ। ਬਟ ਨਹੀਂ, ਇੱਥੇ ਵੀ ਤੁਸੀਂ ਗਲਤ ਹੈਗੇ ਹੋ।
ਡਰਾਈਵਿੰਗ ਲਾਇਸੈਂਸ ਲੈਣ ਦੇ ਵਿੱਚ ਵੀ ਉਹ ਲੂਪ ਹੋਲਸ ਉੱਥੇ ਵੀ ਉਹਨਾਂ ਕੋਲ ਮੌਜੂਦ ਹੈਗੇ ਆ, ਜਿਹਨੂੰ ਉਹ ਵਰਤ ਕੇ ਕਮਰਸ਼ੀਅਲ ਡਰਾਈਵਰਸ ਲਾਇਸੈਂਸ ਉਹ ਲੈ ਸਕਦੇ ਆ। ਤੁਸੀਂ ਯਕੀਨ ਨਹੀਂ ਮੰਨਣਾ, ਸਰਕਾਰ ਦੇ ਮੁਤਾਬਕ ਜਿਹੜਾ ਟਰੱਕ ਡਰਾਈਵਿੰਗ ਸਕੂਲ ਆ, ਉਹ 1 ਬਿਲੀਅਨ ਡਾਲਰ ਦੀ ਸਕੈਮ ਇੰਡਸਟਰੀ ਬਣ ਚੁੱਕੇ ਆ। ਹੁਣ ਆਪਾਂ ਉਹਨਾਂ ਡਰਾਈਵਿੰਗ ਸਕੂਲ ਦੀ ਗੱਲ ਕਰਾਂਗੇ ਜਿਨ੍ਹਾਂ ਕਰਕੇ ਜਿਹੜਾ ਰੋਡ ਦੇ ਉੱਤੇ ਐਕਸੀਡੈਂਟ ਵੱਧ ਰਹੇ ਆ ਤੇ ਉਹ ਕਿਵੇਂ ਆਪਦਾ ਮਾਡਲ ਜਿਹੜਾ ਉਹ ਚੱਲਦਾ ਕਰਦੇ ਹੈਗੇ ਆ। ਪਹਿਲੀ ਗੱਲ, ਦੋ ਕੁ ਟੁੱਟੇ ਜਿਹੇ ਟਰੱਕ ਰੱਖ ਲੈਣੇ ਜਿਨ੍ਹਾਂ ਦੀ ਕੀਮਤ 10,000 ਤੋਂ ਵੱਧ ਨਾ ਹੋਵੇ। ਇੱਕ ਵੇਅਰ ਹਾਊਸ ਜਾਂ ਯਾਰਡ ਰੈਂਟ ਤੇ ਕਰ ਲੈਣਾ ਜਿੱਥੇ ਉਹਨਾਂ ਨੇ ਟਰੱਕ ਟਰੁੱਕ ਆਪਦੇ ਖੜੇ ਕਰਨੇ ਆ ਜਾਂ ਉੱਥੇ ਉਹਨਾਂ ਨੂੰ ਬੈਕਿੰਗ ਦੀ ਪ੍ਰੈਕਟਿਸ ਦੇਣੀਆਂ ਨੇ। ਉਸ ਤੋਂ ਬਾਅਦ ਇਮੀਗ੍ਰੈਂਟਸ ਨੂੰ ਸਪੈਸ਼ਲੀ ਟਾਰਗੇਟ ਕਰਨਾ, ਉਹਨਾਂ ਨੂੰ ਝੂਠੇ ਵਾਅਦੇ ਦਿਖਾਉਣੇ ਵੀ ਹਾਂਜੀ, ਤੁਸੀਂ ਤਾਂ ਰਾਜੇ ਬਣ ਜਾਣਾ ਜੀ, ਤੁਹਾਡੇ ਕੋਲ ਤਾਂ ਜੀ ਗਰੰਟਡ ਜੌਬ ਆ ਜਾਣੀ ਹੈ, ਇੱਕ ਵਾਰੀ ਤੁਸੀਂ ਲਾਇਸੈਂਸ ਲੈ ਲਓ। ਉਸ ਤੋਂ ਬਾਅਦ ਉਹਨਾਂ ਕੋਲੋਂ 6000 ਤੋਂ ਲੈ ਕੇ $12,000 ਤੱਕ ਚਾਰਜ ਵੀ ਕਰਨਾ ਤੇ ਟ੍ਰੇਨਿੰਗ ਜਿੰਨੀ ਪ੍ਰੋਮਿਸ ਕੀਤੀ ਗਈ ਆ, ਉਹਦੇ ਚੋਂ ਸਿਰਫ 10% ਹੀ ਦੇਣੀ ਆ। ਹੁਣ ਇਹ ਜੁਗਾੜੂ ਡਰਾਈਵਿੰਗ ਸਕੂਲ ਕਿਵੇਂ ਆਪਦੀਆਂ ਲੀਗਲ ਸਰਵਿਸਿਜ਼ ਦਿੰਦੇ ਨੇ, ਆਓ ਜਾਣਦੇ ਹਾਂ। ਸਭ ਤੋਂ ਪਹਿਲੀ ਹੈਗੀ ਆ ਗੋਸਟ ਟ੍ਰੇਨਿੰਗ। ਗੋਸਟ ਟ੍ਰੇਨਿੰਗ ਦਾ ਮਤਲਬ ਇਹ ਹੁੰਦਾ ਹੈਗਾ ਵੀ ਲੈਟਸ ਸੇ ਮੰਨ ਲਓ ਵੀ ਇੱਕ ਸਟੂਡੈਂਟ ਨੂੰ 40 ਘੰਟੇ ਮਿਨੀਮਮ ਜਿਹੜੀ ਉਹ ਟ੍ਰੇਨਿੰਗ ਚਾਹੀਦੀ ਹੈਗੀ ਆ, ਬਟ ਡਰਾਈਵਿੰਗ ਸਕੂਲ ਜਿਹੜੀ ਹੈਗੇ ਆ ਸਿਰਫ 10 ਘੰਟੇ ਐਟ ਮੈਕਸ ਉਹਨੂੰ ਟ੍ਰੇਨਿੰਗ ਦਿੰਦੇ ਹੈਗੇ। ਤੇ ਕੁਝ ਕੁ ਸਕੂਲਾਂ ਦੇ ਵਿੱਚ ਤਾਂ ਇਹ ਹੁੰਦਾ ਵੀ ਜਿਹੜਾ ਐਗਜ਼ਾਮੀਨਰ ਟੈਸਟ ਲੈਣ ਆਉਂਦਾ, ਉਹਨੂੰ ਸਿੱਧਾ ਸਿੱਧਾ ਬਰਾਈਬ ਦਿੱਤੀ ਜਾਂਦੀ ਹੈਗੀ ਆ, ਵੀ ਪੈਸੇ ਦੇ ਕੇ ਉਹਨੂੰ ਕਹਿ ਦਿੱਤਾ ਜਾਂਦਾ ਵੀ ਤੂੰ ਆਹ ਸਟੂਡੈਂਟ ਪਾਸ ਕਰ ਦੇ। ਤੀਜਾ ਹੈਗਾ ਫੇਕ ਇੰਸਟ੍ਰਕਟਰਸ। ਇੰਸਟ੍ਰਕਟਰਸ ਕੋਲ ਲਿਟਰਲੀ ਕਲਾਸ 1 ਦਾ ਲਾਇਸੈਂਸ ਵੀ ਨਹੀਂ ਹੁੰਦਾ ਤੇ ਉਹ ਜਿਹੜੇ ਆ ਉਹ ਕਲਾਸ 1 ਦੀ ਟ੍ਰੇਨਿੰਗ ਦੇ ਰਹੇ ਹੁੰਦੇ ਆ ਦੂਜੇ ਡਰਾਈਵਰਾਂ ਨੂੰ। ਚੌਥਾ ਹੈਗਾ ਇੰਗਲਿਸ਼ ਲੈਂਗੁਏਜ ਰਿਕੁਆਇਰਮੈਂਟਸ। ਜਿਹੜੇ ਸਕੂਲ ਉਹ ਕੀ ਕਰਦੇ ਹੈਗੇ, ਉਹ ਬੇਸਿਕ ਇੰਗਲਿਸ਼ ਰਿਕੁਆਇਰਮੈਂਟ ਨੂੰ ਜਿਹੜਾ ਉਹ ਨੈਗਲੈਕਟ ਕਰ ਦਿੰਦੇ ਆ ਤੇ ਆਪਦੀ ਜਿੰਨੀ ਵੀ ਟ੍ਰੇਨਿੰਗ ਹੈਗੀ ਉਹ ਪੰਜਾਬੀ ਚ ਦਿੰਦੇ ਆ ਤੇ ਇਹ ਚੀਜ਼ ਦਾ ਪ੍ਰਚਾਰ ਕਰਦੇ ਹੈਗੇ ਵੀ ਤੁਹਾਨੂੰ ਇੰਗਲਿਸ਼ ਦੀ ਲੋੜ ਨਹੀਂ ਹੈਗੀ ਟਰੱਕ ਚਲਾਉਣ ਲਈ। ਹੁਣ ਉਹਨਾਂ ਡਰਾਈਵਿੰਗ ਸਕੂਲ ਦਾ ਮੇਨ ਮਕਸਦ ਇਹ ਹੁੰਦਾ ਵੀ ਵੱਧ ਤੋਂ ਵੱਧ ਸਟੂਡੈਂਟਸ ਨੂੰ ਜਿਹੜਾ ਉਹ ਲਾਇਸੈਂਸ ਦੇ ਕੇ ਪਾਸ ਕੀਤਾ ਜਾਵੇ ਤਾਂ ਕਿ ਉਹ ਆਪਦੀ ਜਿਹੜੀ ਹੈ ਐਨੂਅਲ ਗ੍ਰੋਸ ਇਨਕਮ ਵਧਾ ਸਕਣ, ਜਿਸ ਵਿੱਚ ਬਿਨਾਂ ਕੁਝ ਸਿਖਾਏ ਡਰਾਈਵਰ ਨੂੰ ਲਾਇਸੈਂਸ ਦੇ ਦਿੱਤਾ ਜਾਂਦਾ ਤੇ ਉਹ ਹੁਣ ਹਾਇਰ ਹੋਣ ਲਈ ਤਿਆਰ ਆ। ਹੁਣ ਉਹੀ ਡਰਾਈਵਰ ਇੱਕ ਛੋਟੀ ਮੋਟੀ trucking company ਕੋਲ ਜਾਂਦਾ ਹੈਗਾ, ਉੱਥੇ ਜਾ ਕੇ ਕਹਿੰਦਾ ਜੀ ਮੈਨੂੰ ਹਾਇਰ ਕਰ ਲਓ। ਉਹਨਾਂ ਨੂੰ ਵੀ ਇਦਾਂ ਦੇ ਡਰਾਈਵਰਾਂ ਦੀ ਭਾਲ ਹੁੰਦੀ ਹੈਗੀ ਆ ਕਿਉਂਕਿ ਉਹਨਾਂ ਨੂੰ ਉਹ ਬੇਸਿਕ ਸੈਂਟ ਜਿਹੜੇ ਉਹ ਦੇ ਸਕਦੇ ਆ। ਡਰਾਈਵਰ ਨੂੰ ਵੀ ਲੱਗਦਾ ਵੀ ਮੈਨੂੰ CDL ਲੈਣ ਸਾਰ ਜੌਬ ਮਿਲ ਗਈ ਆ ਤੇ ਦੂਸਰੇ ਪਾਸੇ ਕੰਪਨੀ ਨੂੰ ਵੀ ਇਹੀ ਲੱਗਦਾ ਵੀ ਮੈਂ ਉਹਨੂੰ ਘੱਟ ਸੈਂਟ ਤੇ ਚਲਾ ਕੇ ਦੇਖ ਲੈਣਾ। ਫਿਰ ਉਹੀ ਕੰਪਨੀ ਉਸ ਡਰਾਈਵਰ ਨੂੰ 2 ਵੀਕ ਦੀ ਟ੍ਰੇਨਿੰਗ ਦੇ ਕੇ ਫੁੱਲ ਫਲੈਜ ਟਰੈਕਟਰ ਟ੍ਰੇਲਰ ਫੜਾ ਕੇ ਉਹਨੂੰ ਲੌਂਗ ਹਾਲ ਦੇ ਉੱਤੇ ਭੇਜ ਦਿੰਦੀ ਆ। ਉਹ ਡਰਾਈਵਰ ਨੂੰ ਕਿਸੇ ਵੀ ਰਾਊਟ ਦਾ ਨਹੀਂ ਪਤਾ, ਉਹ ਡਰਾਈਵਰ ਨੂੰ ਇਹ ਨਹੀਂ ਪਤਾ ਵੀ ਬੈਕਿੰਗ ਕਿੱਦਾਂ ਕਰਨੀ ਹੈਗੀ ਆ, ਇਹ ਡਰਾਈਵਰ ਨੂੰ ਇਹ ਨਹੀਂ ਪਤਾ ਵੀ ਪ੍ਰੋਪਰ ਤੇਲ ਕਿੱਦਾਂ ਪਾਉਣਾ ਹੈਗਾ, ਪ੍ਰੋਪਰ ਪ੍ਰੋਟੋਕਾਲਸ ਪ੍ਰੋਸੀਜਰਸ ਕਿਵੇਂ ਹੁੰਦੇ ਆ ਟਰੱਕ ਸਟਾਪਾਂ ਦੇ ਉੱਤੇ ਤੇ ਕਸਟਮਰਸ ਦੇ ਉੱਤੇ। ਇਸੇ ਕਰਕੇ ਤੁਸੀਂ ਦੇਖਿਆ ਹੋਵੇਗਾ ਵੀ ਬਹੁਤੇ ਆਪਣੇ ਪੰਜਾਬੀ ਡਰਾਈਵਰ ਜਿਹੜੇ ਆ ਉਹ ਟਰੱਕ ਸਟਾਪਾਂ ਦੇ ਉੱਤੇ ਤੇ ਕਸਟਮਰਾਂ ਦੇ ਉੱਤੇ ਚੱਪਲਾਂ ਪਾ ਕੇ ਤੁਰੇ ਫਿਰਦੇ ਆ, ਜਦ ਕਿ ਇਹ ਪ੍ਰੋਟੋਕਾਲ ਬਿਲਕੁਲ ਵੀ ਨਹੀਂ ਹੈਗਾ। ਹੁਣ ਇਸ ਦੇ ਵਿੱਚ ਉਹ ਸਾਰੇ ਬੰਦੇ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਲੂਪ ਹੋਲ ਨੂੰ ਬਣਾਇਆ ਤੇ ਉਸ ਨੂੰ ਚੱਲਣ ਦਿੱਤਾ। ਹੁਣ ਟਰੱਕਿੰਗ ਕੰਪਨੀਆਂ ਤੇ ਟਰੱਕ ਡਰਾਈਵਿੰਗ ਸਕੂਲ ਤਾਂ ਇਹੀ ਸਮਝਦੇ ਨੇ ਵੀ ਜਿਹੜਾ ਕੋਈ ਟਰੱਕ ਡਰਾਈਵਰ ਰੋਡ ਦੇ ਉੱਤੇ ਮਰੂਗਾ ਤੇ ਉਹ ਬਗਾਨੀ ਮਾਂ ਦਾ ਪੁੱਤ ਹੀ ਮਰੂਗਾ। ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਹੁਣ ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿੰਨੇ ਵੀ ਲਾਇਸੈਂਸ ਗਲਤ ਤਰੀਕੇ ਨਾਲ ਇਸ਼ੂ ਹੋਏ ਨੇ ਉਹਨਾਂ ਨੂੰ ਸਰਕਾਰ ਰੀਵੋਕ ਕਰੇ?
ਹਾਂਜੀ, ਬਿਲਕੁਲ ਇਦਾਂ ਹੀ ਹੋ ਰਿਹਾ। ਸਰਕਾਰ ਉਹਨਾਂ ਨੂੰ ਰਿਵੋਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈਗੀ ਆ। ਆਓ ਜਾਣਦੇ ਹਾਂ ਆਪਾਂ ਇਸ ਡਾਟੇ ਬਾਰੇ। 2023 ਦੇ ਵਿੱਚ ਫਲੋਰੀਡਾ ਦੇ ਵਿੱਚ 25,000 ਪਲੱਸ ਕਲਾਸ 1 ਲਾਇਸੈਂਸ ਜਿਹੜਾ ਉਹ ਰੀਵੋਕ ਕੀਤਾ ਗਿਆ। ਕੈਲੀਫੋਰਨੀਆ ਦੇ ਵਿੱਚ 21,000 ਤੋਂ ਵੱਧ ਜਿਹੜੇ ਕਲਾਸ 1 ਲਾਇਸੈਂਸ ਆ, ਉਹਨਾਂ ਨੂੰ ਰਿਵੋਕ ਕਰਨ ਦਾ ਪ੍ਰੋਸੈਸ FMCSA ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਇਹ ਗੱਲ ਕਿਉਂ ਹੋ ਰਹੀ ਹੈ? ਕਿਉਂਕਿ ਕੈਲੀਫੋਰਨੀਆ ਦੇ ਵਿੱਚ DMV ਵਾਲੇ ਤੇ ਡਰਾਈਵਿੰਗ ਸਕੂਲ ਵਾਲੇ ਰਲ ਮਿਲ ਕੇ ਉਹ ਪੈਸਾ ਖਵਾ ਖਵੂ ਕੇ ਜਿਹੜੇ ਕਲਾਸ 1 ਲਾਇਸੈਂਸ ਅਨਪ੍ਰੋਫੈਸ਼ਨਲ ਡਰਾਈਵਰਸ ਨੂੰ ਇਸ਼ੂ ਕਰ ਰਹੇ ਨੇ, ਜਿਸ ਵਿੱਚ 7 DMV officers ਨੂੰ ਅਰੈਸਟ ਕੀਤਾ ਗਿਆ ਕਿਉਂਕਿ ਉਹ ਪੈਸਾ ਲੈ ਕੇ ਰਿਟਨ ਐਗਜ਼ਾਮ ਕਲੀਅਰ ਕਰਵਾ ਰਹੇ ਸੀਗੇ। ਇੱਕ ਹੋਰ ਇਸ਼ੂ ਜਿਹੜਾ ਕੈਲੀਫੋਰਨੀਆ ਦੀ DMV ਨੇ ਆਪ ਹੀ ਕ੍ਰੀਏਟ ਕੀਤਾ, ਉਹ ਇਹ ਹੈਗਾ ਵੀ ਜਿਹੜੀ ਲਾਇਸੈਂਸ ਐਕਸਪਾਇਰੀ ਦੀ ਮਿਆਦ ਹੈਗੀ ਆ, ਉਹ ਉਹਨਾਂ ਨੇ ਰਿਫਿਊਜੀ ਦੇ ਵਰਕ ਪਰਮਿਟ ਤੋਂ ਕਾਫੀ ਦੇਰ ਬਾਅਦ ਦੀ ਜਿਹੜੀ ਰੱਖ ਦਿੱਤੀ ਗਈ ਆ। ਹੁਣ ਸੁਣਨ 'ਚ ਤਾਂ ਇਹ ਵੀ ਆਇਆ ਵੀ ਜਿਹੜਾ ਬਾਈ ਡਿਫਾਲਟ ਜਦੋਂ ਕਿਸੇ ਨੂੰ ਵੀ ਲਾਇਸੈਂਸ ਇਸ਼ੂ ਹੁੰਦਾ, ਉਹ 8 ਸਾਲ ਦੀ ਐਕਸਪਾਇਰੀ ਤੇ ਜਿਹੜਾ ਇਸ਼ੂ ਹੋ ਜਾਂਦਾ। ਬਟ ਰੈਕਮੈਂਡੇਸ਼ਨ ਇਹ ਹੈ ਕਿ ਵੀ ਜਿਹੜੇ ਵੀ ਨਾਨ ਡੋਮਿਸਾਈਲਡ ਲਾਇਸੈਂਸ ਤੁਸੀਂ ਇਸ਼ੂ ਕਰਨੇ ਆ, ਉਹ ਵਰਕ ਪਰਮਿਟ ਦੀ ਐਕਸਪਾਇਰੀ ਦੇ ਹਿਸਾਬ ਨਾਲ ਤੁਸੀਂ ਇਸ਼ੂ ਕਰਨੇ ਆ। ਹੁਣ ਇਸੇ ਤਰੀਕੇ FMCSA ਵੱਲੋਂ ਟੈਕਸਸ, ਪੈਂਸਿਲਵੇਨੀਆ, ਇੰਡੀਆਨਾ ਇਦਾਂ ਦੇ ਸੂਬਿਆਂ ਦੇ ਵਿੱਚ ਜਿਹੜਾ ਉਹ ਲਾਇਸੈਂਸ ਚੈੱਕ ਕਰਨ ਦਾ ਕੰਮ ਸ਼ੁਰੂ ਹੋ ਗਿਆ ਵੀ ਕਿੱਦਾਂ ਕਿੱਦਾਂ ਕਿਸ ਕਿਸ ਤਰੀਕੇ ਨਾਲ ਜਿਹੜੇ ਉਹ ਲਾਇਸੈਂਸ ਵੰਡੇ ਗਏ ਨੇ। ਹੁਣ ਇਹ ਸਭ ਸ਼ੁਰੂ ਕਿੱਦਾਂ ਹੋਇਆ? 2025 ਦੀ ਸਟਾਰਟਿੰਗ ਦੇ ਵਿੱਚ FMCSA ਨੇ APR ਕਰਨਾ ਸ਼ੁਰੂ ਕਰ ਦਿੱਤਾ। FMCSA ਜਿਹੜਾ APR ਉਹ ਹਰੇਕ ਸਾਲ ਕਰਦੀ ਹੈ, ਬਟ ਇਸ ਸਾਲ ਜਿਹੜਾ ਉਹ APR ਕੀਤਾ ਉਹ ਸਟ੍ਰਿਕਟ ਸੀਗਾ। 2025 ਦੀ ਮਾਰਚ ਤੋਂ ਲੈ ਕੇ ਅਗਸਤ ਤੱਕ ਨਾਨ ਡੋਮਿਸਾਈਲਡ ਲਾਇਸੈਂਸ ਵਾਲਿਆਂ ਨੇ ਅਜਿਹੇ ਫੇਟਲ ਕ੍ਰੈਸ਼ ਕੀਤੇ ਜਿਸ ਤੋਂ FMCSA ਨੂੰ ਬਹਾਨਾ ਮਿਲ ਗਿਆ ਵੀ APR ਜਿਹੜਾ ਹੋਰ ਬਰੀਕੀ ਨਾਲ ਜਾਂਚ ਕਰਨ ਦਾ, ਜਿਸ ਵਿੱਚ 12 ਅਗਸਤ ਨੂੰ ਹਰਜਿੰਦਰ ਸਿੰਘ ਵੱਲੋਂ ਫਲੋਰੀਡਾ ਦੇ ਵਿੱਚ ਇਲੀਗਲ ਤਰੀਕੇ ਨਾਲ ਯੂ ਟਰਨ ਮਾਰਿਆ ਗਿਆ, ਉਹ ਕੇਸ ਵੀ ਇਨਕਲੂਡਡ ਆ। ਇੱਕ ਐਕਸੀਡੈਂਟ 11 ਜੁਲਾਈ ਨੂੰ ਹੋਇਆ, ਜਿਸ ਦੇ ਵਿੱਚ ਇੱਕ ਡਰਾਈਵਰ ਜਿਹੜਾ ਨਿਊ ਜਰਸੀ ਤੋਂ ਡਲਵਾਰੇ ਵੱਲ ਨੂੰ ਜਾ ਰਿਹਾ ਸੀਗਾ ਤੇ ਡਲਵਾਰੇ ਬ੍ਰਿਜ ਦੇ ਉੱਤੇ ਉਹ ਤਿੰਨ ਲਾਈਨਾਂ ਨੂੰ ਕ੍ਰਾਸ ਕਰਕੇ ਮੀਡੀਅਨ ਦੇ ਵਿੱਚ ਵੱਜਿਆ, ਜਿਸ ਦੇ ਵਿੱਚ ਡਰਾਈਵਰ ਦੀ ਮੌਤ ਹੋ ਗਈ। ਇੱਕ ਹੋਰ ਕ੍ਰੈਸ਼ 6 ਮਈ ਨੂੰ ਅਲਬਾਮਾ ਦੇ ਵਿੱਚ ਹੋਇਆ, ਜਿਸ ਵਿੱਚ ਟ੍ਰੈਫਿਕ ਲਾਈਟ ਦੇ ਉੱਤੇ ਖੜੀਆਂ ਗੱਡੀਆਂ ਦੇ ਉੱਤੇ ਟਰੱਕ ਚੜ੍ਹ ਗਿਆ। ਇਸ ਇਨਸੀਡੈਂਟ ਦੇ ਵਿੱਚ ਦੋ ਬੰਦਿਆਂ ਦੀ ਮੌਤ ਹੋਈ ਤੇ ਚਾਰ ਬੰਦੇ ਜ਼ਖਮੀ ਹੋ ਗਏ। ਉਸ ਡਰਾਈਵਰ ਦੇ ਕੋਲ ਵੀ ਨਾਨ ਡੋਮਿਸਾਈਲਡ ਲਾਇਸੈਂਸ ਸੀਗਾ। ਇਸ ਕ੍ਰੈਸ਼ ਦੀ ਜਾਂਚ ਦੇ ਵਿੱਚ ਇਹ ਵੀ ਪਾਇਆ ਗਿਆ ਵੀ ਡਰਾਈਵਰ ਕੋਲ ਵੈਲਿਡ EAD ਦਾ ਸੀਗਾ, ਬਟ ਵੈਲਿਡ I-94 ਜਾਂ I-94A ਬਿਲਕੁਲ ਵੀ ਨਹੀਂ ਸੀਗਾ। ਹੁਣ ਜਿਸ ਨੂੰ ਦੇਖਦੇ ਹੋਏ FMCSA ਚਾਹੁੰਦੀ ਹੈਗੀ ਵੀ ਇਕੱਲੇ EAD ਨਾਲ ਡਰਾਈਵਰ ਨੂੰ ਲਾਇਸੈਂਸ ਜਿਹੜਾ ਨਾ ਦਿੱਤਾ ਜਾਵੇ, ਉਸ ਤੋਂ ਬਾਅਦ ਡਰਾਈਵਰ ਕੋਲੇ ਵੈਲਿਡ ਵੀਜ਼ਾ ਵੀ ਹੋਣਾ ਜ਼ਰੂਰੀ ਹੈਗਾ। ਕਈ ਕਈ ਵਾਰ ਆਟੇ 'ਚ ਲੂਣ ਤਾਂ ਚੱਲ ਜਾਂਦਾ, ਪਰ ਲੂਣ 'ਚ ਆਟਾ ਨਹੀਂ ਚੱਲਦਾ। ਹੁਣ ਉਸ ਚੀਜ਼ ਨੂੰ ਲੈ ਕੇ ਹੋਇਆ ਇਹ ਹੈ ਵੀ ਜਦੋਂ ਆਪਾਂ ਹਰੇਕ ਬੰਦੇ ਨੂੰ ਹੀ ਅਨਪ੍ਰੋਫੈਸ਼ਨਲੀ ਟ੍ਰੇਨ ਕਰਕੇ ਲਾਇਸੈਂਸ ਦੇ ਰਹੇ ਹੈਗੇ ਆ, ਉਹਦੇ ਨਾਲ ਕੀ ਹੋ ਰਿਹਾ, ਜਿਨ੍ਹਾਂ ਨੇ ਅੱਜ ਤੋਂ 10 ਸਾਲ ਪਹਿਲਾਂ ਵੀ ਲਾਇਸੈਂਸ ਲਏ ਹੋਏ ਸੀਗੇ, ਉਹਨਾਂ ਤੇ ਵੀ ਜਿਹੜਾ ਉਹ ਖਤਰੇ ਦਾ ਬੱਦਲ ਮੰਡਰਾ ਰਿਹਾ। ਹਲੇ ਤਾਂ ਆਪਾਂ ਉਹਨਾਂ ਲਾਇਸੈਂਸ ਦੀ ਗੱਲ ਹੀ ਨਹੀਂ ਕਰ ਰਹੇ ਜਿਹੜੇ DUI ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਰਿਵੋਕ ਕੀਤੇ ਗਏ ਨੇ। ਹਜੇ ਤਾਂ ਸਿਰਫ ਆਪਾਂ ਨਾਨ ਡੋਮੀਸਾਈਲਡ ਲਾਇਸੈਂਸ ਜਿਹੜੇ ਉਹਨਾਂ ਦੀ ਗੱਲ ਕਰ ਰਹੇ ਹੈਗੇ। DOT ਤੇ FMCSA ਰਲ ਮਿਲ ਕੇ ਹੁਣ ਅਜਿਹੇ ਰੂਲਸ ਲਿਆ ਰਹੇ ਨੇ ਜਿਸ ਨਾਲ ਲੂਪ ਹੋਲਸ ਜਿਹੜੇ ਉਹ ਬੰਦ ਹੋ ਸਕਣ ਤੇ ਜਿੰਨਾ ਵੀ ਇਹਨਾਂ ਦਾ ਸਿਸਟਮ ਹੈਗਾ ਉਹਨੂੰ ਜਿਹੜਾ ਉਹ ਅਪਡੇਟ ਕੀਤਾ ਜਾ ਸਕੇ। ਮੋਟੇ-ਮੋਟੇ ਤੌਰ ਤੇ ਟਰੱਕਿੰਗ ਨਾਲ ਜਿੰਨਾ ਵੀ ਲਿੰਕਡ ਕੰਪਨੀਆਂ ਹੈਗੀਆਂ, ਚਾਹੇ ਉਹ ਡਰਾਈਵਿੰਗ ਸਕੂਲ ਹੋਵੇ, ਚਾਹੇ ਟਰੱਕ ਆਪਰੇਟਿੰਗ ਕੰਪਨੀਆਂ ਹੋਣ, ਕੈਰੀਅਰਸ ਹੋਣ, ਚਾਹੇ ਬ੍ਰੋਕਰਸ ਹੋਣ, ਉਹਨਾਂ ਨੂੰ ਇੱਕ ਵੈਰੀਫਿਕੇਸ਼ਨ ਸਿਸਟਮ ਤੋਂ ਗੁਜ਼ਰਨਾ ਹੀ ਪਏਗਾ ਤਾਂ ਕਿ ਜਿਹੜੀ ਉਹ ਲੂਪ ਹੋਲ ਨੂੰ ਬੰਦ ਕੀਤਾ ਜਾ ਸਕੇ। ਤੇ ਜੇ ਉਹ ਵੈਰੀਫਿਕੇਸ਼ਨ ਪ੍ਰੋਸੈਸ ਨਹੀਂ ਪੂਰਾ ਕਰਦੇ ਤੇ ਉਹ ਆਪਦੇ ਆਪਰੇਸ਼ਨਸ ਜਿਹੜੇ ਕੰਟੀਨਿਊ ਨਹੀਂ ਰੱਖ ਸਕਣਗੇ। ਇਸ ਸਟੈਪ ਨੂੰ ਟਾਈਮ ਲੱਗੂਗਾ ਕਿਉਂਕਿ ਇਹ ਪ੍ਰੋਸੈਸ ਜਿਹੜਾ ਇੱਕੋ ਦਮ ਇੰਪਲੀਮੈਂਟ ਨਹੀਂ ਹੋਏਗਾ, ਇਹ ਹੌਲੀ-ਹੌਲੀ ਸਟੈਪ ਬਾय ਸਟੈਪ ਇੰਪਲੀਮੈਂਟ ਕਰਨਗੇ। ਇਸ ਤੋਂ ਬਾਅਦ ਆ ਜਾਂਦਾ ਜੀ ਐਡਰੈਸ ਵੈਰੀਫਿਕੇਸ਼ਨ। ਜਿੰਨੇ ਵੀ ਬਿਜ਼ਨਸ ਨੇ ਟਰੱਕਿੰਗ ਨਾਲ ਰਿਲੇਟਡ, ਉਹਨਾਂ ਦਾ PO box address ਬਿਲਕੁਲ ਵੀ ਨਾ ਹੋਵੇ। ਜੇ ਉਹਨਾਂ ਨੇ ਆਪਦੀ trucking company ਰਨ ਕਰਨੀ ਹੈਗੀ ਆ, ਜਾਂ ਤਾਂ ਉਹਨਾਂ ਨੂੰ ਘਰ ਦਾ ਜਾਂ ਅਪਾਰਟਮੈਂਟ ਦਾ ਐਡਰੈਸ ਦੇਣਾ ਹੀ ਪਵੇਗਾ। FMCSA ਦਾ ਅਗਲਾ ਟਾਰਗੇਟ ਹੈਗਾ ਡਰਾਈਵਿੰਗ ਸਕੂਲ। ਜਿੰਨੇ ਵੀ ਡਰਾਈਵਿੰਗ ਸਕੂਲ ਗਲਤ ਤਰੀਕੇ ਨਾਲ ਚੱਲ ਰਹੇ ਆ, ਉਹਨਾਂ ਨੂੰ ਕ੍ਰੈਕਡਾਊਨ ਕਰਕੇ ਬੰਦ ਕੀਤਾ ਜਾਣਾ। ਗਵਰਨਮੈਂਟ ਨੇ 3000 ਤੋਂ ਵੱਧ ਜਿਹੜੇ ਡਰਾਈਵਿੰਗ ਸਕੂਲ ਆ ਉਹਨਾਂ ਨੂੰ ਕ੍ਰੈਕਡਾਊਨ ਕੀਤਾ ਹੈਗਾ ਤੇ ਉਹਨਾਂ ਨੂੰ ਨਾਨ ਕੰਪਲਾਇੰਟ ਕਰਾਰ ਦਿੱਤਾ ਹੈਗਾ ਵੀ ਇਹ ਜਿਹੜਾ ਲਾਇਸੈਂਸ ਅੱਗੇ ਨਹੀਂ ਦੇ ਸਕਣਗੇ। ਟਰਾਂਸਪੋਰਟੇਸ਼ਨ ਸੈਕਟਰੀ ਨੇ ਸਾਰੀਆਂ ਸਟੇਟਾਂ ਨੂੰ ਸਟੇਟ ਪ੍ਰੈਕਟਿਸ ਕਰਨ ਦਾ ਆਡਿਟ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਉਹ ਬੇਸਿਕਲੀ ਇਹ ਜਾਣਨਾ ਚਾਹੁੰਦੇ ਹੈਗੇ ਵੀ ਕਿਹੜੇ-ਕਿਹੜੇ ਡਰਾਈਵਿੰਗ ਸਕੂਲ ਵੱਲੋਂ ਨਾਨ ਡੋਮੀਸਾਈਲਡ ਲਾਇਸੈਂਸ ਜਿਹੜੇ ਗਲਤ ਤਰੀਕੇ ਨਾਲ ਇਸ਼ੂ ਕੀਤੇ ਗਏ ਨੇ। ਹੋ ਸਕਦਾ ਇਸ ਆਡਿਟ ਤੋਂ ਬਾਅਦ ਸਟੇਟਸ ਨੂੰ ਜਿਹੜਾ ਉਹ ਪੈਨਲਟੀਜ਼ ਦਾ ਵੀ ਸਾਹਮਣਾ ਕਰਨਾ ਪਵੇ, ਜਿਸ ਦੇ ਵਿੱਚ ਫੈਡਰਲ ਹਾਈਵੇ ਫੰਡ ਵੱਲੋਂ ਕੱਟ ਲੱਗ ਸਕਦਾ। ਜਿਹੜਾ ਲਾਸਟ ਪ੍ਰੋਸੈਸ ਆ ਉਹ ਸਭ ਤੋਂ ਜ਼ਰੂਰੀ ਆ। ਉਸ ਦੇ ਵਿੱਚ ਇਹ ਹੈਗਾ ਵੀ linking your CDL with your legal stay. ਜਿੱਦਾਂ ਆਪਾਂ ਦੇਖਿਆ ਹੈਗਾ ਵੀ ਜਦੋਂ ਵੀ ਨਾਨ ਡੋਮੀਸਾਈਲਡ CDL issue ਕੀਤਾ ਜਾਂਦਾ ਹੈਗਾ, ਉਹ ਡਰਾਈਵਰ ਦੀ ਲੀਗਲ ਸਟੇ ਨਾਲੋਂ ਵੱਧ ਐਕਸਪਾਇਰੀ ਪਾ ਕੇ ਇਸ਼ੂ ਕਰ ਦਿੱਤਾ ਜਾਂਦਾ, ਜਿਸ ਕਰਕੇ ਡਰਾਈਵਰ ਨੂੰ ਇੱਕ ਬੈਨੀਫਿਟ ਆਫ ਡਾਊਟ ਮਿਲ ਜਾਂਦਾ ਤੇ ਉਹ ਆਪਦੇ ਟਰੱਕਿੰਗ ਕੈਰੀਅਰ ਨੂੰ ਕੰਟੀਨਿਊ ਰੱਖਦਾ। ਅਪਡੇਟਡ ਗਾਈਡਲਾਈਨਸ ਦੇ ਹਿਸਾਬ ਨਾਲ ਜਿਹੜਾ ਉਹ ਵਰਕ ਪਰਮਿਟ ਹੋਲਡਰ ਡਰਾਈਵਰ ਨੂੰ 1 ਸਾਲ ਦਾ ਨਾਨ ਡੋਮਿਸਾਈਲਡ ਲਾਇਸੈਂਸ ਮਿਲੇਗਾ ਤੇ ਹਰੇਕ ਸਾਲ ਉਹ ਰੀਨਿਊ ਹੋਏਗਾ। ਸਰਕਾਰ ਜਿਹੜੀ ਉਹ ਮੈਂਡੇਟਰੀ ਇੰਗਲਿਸ਼ ਪ੍ਰੋਫੀਸ਼ੀਐਂਸੀ ਨੂੰ ਲੈ ਕੇ ਵੀ ਜਿਹੜੀ ਉਹ ਸਟ੍ਰਿਕਟ ਹੋਈ ਹੋਈ ਹੈਗੀ ਆ, ਜਿਸ ਕਰਕੇ 9500 ਤੋਂ ਵੱਧ ਜਿਹੜੇ ਮੈਕਸੀਕਨ, ਇੰਡੀਅਨਸ ਤੇ ਹੋਰ ਕਈ ਭਾਸ਼ਾ ਬੋਲਦੇ ਡਰਾਈਵਰਾਂ ਨੂੰ ਜਿਹੜਾ ਆਊਟ ਆਫ ਸਰਵਿਸ ਕੀਤਾ ਗਿਆ। ਹੁਣ ਇਹ ਚੀਜ਼ ਜਿਹੜੀ ਆ ਉਹ trucking company ਲਈ ਬਹੁਤ ਭੈੜੀ ਚੀਜ਼ ਹੈਗੀ ਆ। ਲੈਟਸ ਸੇ ਵੀ ਮੈਨੂੰ ਇੰਗਲਿਸ਼ ਨਹੀਂ ਆਉਂਦੀ, ਮੈਂ ਟਰੱਕ ਲੈ ਕੇ ਕੈਲੀਫੋਰਨੀਆ ਤੋਂ ਅਰਕੈਂਸਾ ਨੂੰ ਗਿਆ ਹੋਇਆ ਤੇ ਅਰਕੈਂਸਾ ਜਾ ਕੇ ਮੈਨੂੰ ਆਊਟ ਆਫ ਸਰਵਿਸ ਕਰ ਦਿੱਤਾ ਜਾਂਦਾ ਕਿਉਂਕਿ ਮੈਨੂੰ ਇੰਗਲਿਸ਼ ਨਹੀਂ ਬੋਲਣੀ ਆਉਂਦੀ। ਹੁਣ ਇੱਕ ਆਊਟ ਆਫ ਸਰਵਿਸ ਹੁੰਦੀ ਹੈ 72 ਘੰਟਿਆਂ ਦੀ, ਬਟ ਜਿਹੜੀ ਇਹ ਆਊਟ ਆਫ ਸਰਵਿਸ ਆ ਇਹ ਉਦੋਂ ਤੱਕ ਨਹੀਂ ਹਟਣੀ ਹੈਗੀ ਜਿੰਨਾ ਚਿਰ ਤੁਸੀਂ ਇੰਗਲਿਸ਼ ਲੈਂਗੁਏਜ ਟੈਸਟ ਦੇ ਕੇ ਅਰਕੰਸਾ ਵਾਲਿਆਂ ਨੂੰ ਦਿਖਾ ਨਹੀਂ ਦਿੰਦੇ ਵੀ ਆਹ ਮੈਂ ਇੰਗਲਿਸ਼ ਟੈਸਟ ਜਿਹੜਾ ਉਹ ਪਾਸ ਕਰ ਲਿਆ ਤੇ ਹੁਣ ਮੈਨੂੰ ਤੁਸੀਂ ਆਊਟ ਆਫ ਸਰਵਿਸ ਤੋਂ ਹਟਾ ਦਿਓ। ਹੁਣ ਉਹ trucking company ਨੂੰ ਆਪਦਾ ਇੱਕ ਹੋਰ ਡਰਾਈਵਰ ਕੈਲੀਫੋਰਨੀਆ ਤੋਂ ਅਰਕੰਸਾ ਭੇਜਣਾ ਪਏਗਾ ਟਰੈਕਟਰ ਟ੍ਰੇਲਰ ਨੂੰ ਰੈਸਕਿਊ ਕਰਨ ਲਈ। ਹੁਣ ਜਿਹੜੀ ਆ ਉਹ ਇੰਪੋਰਟੈਂਟ ਗੱਲ ਤੇ ਆਉਂਦੇ ਆ, ਸਭ ਤੋਂ ਜ਼ਰੂਰੀ ਗੱਲ ਉਹ ਇਹ ਹੈਗੀ ਆ ਵੀ ਕੋਰਟ ਨੇ FMCSA ਦੇ ਜਿੰਨੇ ਵੀ ਰੂਲ ਆਪਾਂ ਪਿੱਛੇ ਡਿਸਕਸ ਕੀਤੇ ਆ ਸਾਰਿਆਂ ਦੇ ਉੱਤੇ ਰੋਕ ਲਾ ਦਿੱਤੀ ਆ ਵੀ ਤੁਸੀਂ ਇੱਕੋ ਦਮ ਇੰਨਾ ਧੱਕਾ ਨਹੀਂ ਕਰ ਸਕਦੇ। ਜੇ FMCSA ਇਹ ਰੂਲ ਲਾਗੂ ਕਰ ਦਿੰਦੀ ਹਰੇਕ ਸਟੇਟ ਦੇ ਉੱਤੇ, ਫਿਰ ਸਟੇਟ ਦੀ ਕੋਈ ਪਾਵਰ ਨਹੀਂ ਰਹਿ ਜਾਣੀ ਸੀ, ਫਿਰ FMCSA ਦੀ ਹੀ ਇਕੱਲੀ ਪਾਵਰ ਰਹਿ ਜਾਣੀ ਸੀ ਜਿਹੜੀ ਕਿ ਸਟੇਟਾਂ ਨੂੰ ਪਸੰਦ ਨਹੀਂ ਹੈਗੀ। ਕੋਰਟ ਦਾ ਇਹ ਮੰਨਣਾ ਹੈਗਾ ਵੀ FMCSA emergency ਕਹਿ ਕੇ ਇਸ ਰੂਲ ਨੂੰ ਧੱਕੇ ਨਾਲ ਪਾਸ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਆ, FMCSA non domiciled CDL holders ਵੱਲੋਂ ਜਿਹੜੇ ਐਕਸੀਡੈਂਟ ਕੀਤੇ ਗਏ ਨੇ, ਉਹਨੂੰ ਬੇਸ ਬਣਾ ਕੇ ਕੋਰਟ ਦੇ ਮੂਹਰੇ ਇਹ ਪੇਸ਼ ਕਰਨਾ ਚਾਹੁੰਦੀ ਸੀਗੀ ਵੀ ਜਿੰਨੇ ਵੀ ਨਾਨ ਡੋਮੀਸਾਈਲਡ ਲਾਇਸੈਂਸ ਨੇ, ਇਹ ਰੋਡ ਦੇ ਉੱਤੇ ਸੇਫਟੀ ਦਾ ਇੱਕ ਬਹੁਤ ਵੱਡਾ ਇਸ਼ੂ ਨੇ ਤੇ ਇਹਨਾਂ ਨੂੰ ਜਿਹੜੇ ਲਾਇਸੈਂਸ ਸਾਰਿਆਂ ਦੇ ਰਿਵੋਕ ਕਰ ਲੈਣੇ ਚਾਹੀਦੇ ਨੇ। ਬਟ ਜਿਹੜਾ ਡਾਟਾ FMCSA ਵੱਲੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਉਸ ਦੇ ਵਿੱਚ ਨਾਨ ਡੋਮੀਸਾਈਲਡ ਵਾਲਿਆਂ ਵੱਲੋਂ ਜਿੰਨੇ ਐਕਸੀਡੈਂਟ ਕੀਤੇ ਗਏ, ਉਹਨਾਂ ਦੀ ਜਿਹੜੀ ਪਰਸੈਂਟੇਜ ਆ ਉਹ 0.2% ਬਣਦੀ ਆ, ਤੇ ਜਦ ਕਿ ਜਿਹੜੇ non domiciled overall licence issue ਕੀਤੇ ਗਏ ਨੇ, ਉਹਨਾਂ ਦੀ ਗਿਣਤੀ ਸਿਰਫ 5% ਹੈਗੀ ਆ। ਹੁਣ ਇਸ ਕੇਸ ਦੇ ਵਿੱਚ ਇੱਕ ਟਵਿਸਟ ਆ ਚੁੱਕਿਆ। ਹੁਣ ਟਵਿਸਟ ਇਹ ਹੈਗਾ ਵੀ ਕੋਰਟ ਨੇ ਕੈਲੀਫੋਰਨੀਆ ਨੂੰ ਇਸ ਰੂਲ ਦੇ ਵਿੱਚੋਂ ਐਗਜ਼ੈਂਪਟ ਕਰ ਦਿੱਤਾ। ਮਤਲਬ ਇਹ ਹੋਇਆ ਕਿ ਕੈਲੀਫੋਰਨੀਆ ਦੇ ਵਿੱਚ FMCSA ਦੇ ਜਿਹੜੇ ਰੂਲਸ ਨੇ ਉਹ ਲਾਗੂ ਹੋਣਗੇ ਤੇ ਜਿੰਨੇ ਵੀ ਨਾਨ ਡੋਮੀਸਾਈਲਡ ਲਾਇਸੈਂਸ ਇਲੀਗਲ ਤਰੀਕੇ ਨਾਲ ਇਸ਼ੂ ਕੀਤੇ ਗਏ ਨੇ, ਉਹ ਸਾਰੇ ਦੇ ਸਾਰੇ ਰਿਵੋਕ ਕੀਤੇ ਜਾਣਗੇ। ਜਿੰਨੇ ਵੀ ਗਲਤ ਤਰੀਕੇ ਨਾਲ ਲਾਇਸੈਂਸ ਦਿੱਤੇ ਗਏ ਹੈਗੇ, ਉਹਨਾਂ ਨੂੰ ਚਿੱਠੀਆਂ ਆ ਰਹੀਆਂ ਹੈਗੀਆਂ ਵੀ 60 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਲਾਇਸੈਂਸ ਆ ਉਹ ਐਕਸਪਾਇਰ ਹੋ ਜਾਣਾ। ਹੁਣ ਦੂਜੇ ਪਾਸੇ ਕਹਿਣ ਵਾਲੇ ਇਹ ਵੀ ਕਹਿ ਰਹੇ ਹੈਗੇ ਵੀ ਅਮਰੀਕਨ ਸਰਕਾਰ ਜਿਹੜੀ ਹੈ FMCSA ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਰਹੀ ਹੈਗੀ ਆ, ਕਿਉਂਕਿ ਉਹ ਚਾਹੁੰਦੇ ਹੈਗੇ ਵੀ ਰੀਅਲ ਅਮਰੀਕਨਸ ਨੂੰ ਜੌਬ ਮਿਲੇ, ਕਿਉਂਕਿ ਜੌਬ ਮਾਰਕੀਟ ਆਲਰੇਡੀ ਜਿਹੜੀ ਉਹ ਕਾਫੀ ਠੰਡੀ ਪੈ ਚੁੱਕੀ ਹੈਗੀ ਆ। ਪਿਛਲੇ ਦਿਨੀ ਆਊਬਰਨ ਵਾਸ਼ਿੰਗਟਨ ਦੇ ਵਿੱਚ ਕਮਲਪ੍ਰੀਤ ਨਾਂ ਦੇ ਡਰਾਈਵਰ ਨੇ ਇੱਕ ਰੀਅਰ ਐਂਡ ਕੋਲੀਜਨ ਕਰਕੇ ਇੱਕ ਬੰਦੇ ਦੀ ਜਾਨ ਲੈ ਲਈ। ਨਿਊਜ਼ ਰਿਪੋਰਟ ਦੇ ਵਿੱਚ ਮੈਂਸ਼ਨ ਇਹ ਕੀਤਾ ਗਿਆ ਵੀ ਐਕਸੀਡੈਂਟ ਸਵੇਰੇ 7 ਵਜੇ ਹੋਇਆ ਹੈਗਾ, ਜਦੋਂ ਇਹ ਨਾਰਥ ਬਾਉਂਡ ਨੂੰ ਜਾ ਰਿਹਾ ਸੀਗਾ। ਤੁਹਾਨੂੰ ਪਤਾ ਵੀ 7 ਵਜੇ ਦੇ ਕਰੀਬ ਸਾਰੇ ਲੋਕ ਕੰਮਾਂ ਤੇ ਜਾ ਰਹੇ ਹੁੰਦੇ ਆ, ਟ੍ਰੈਫਿਕ ਰੋਡ ਦੇ ਉੱਤੇ ਜ਼ਿਆਦਾ ਹੁੰਦਾ। ਸੋ ਇੱਕਦਮ ਜਦੋਂ ਟ੍ਰੈਫਿਕ ਰੁਕਿਆ ਤੇ ਕਮਲਪ੍ਰੀਤ ਫੇਲ ਹੋ ਗਿਆ ਆਪਦਾ ਟਰੱਕ ਟਾਈਮ ਤੇ ਰੋਕਣ ਨੂੰ, ਜਿਸ ਕਰਕੇ ਜਿਹੜਾ ਉਹ ਗੱਡੀ ਹੈਗੀ ਆ ਉਹ ਦੋਨੇ ਟਰੱਕਾਂ ਦੇ ਵਿਚਾਲੇ ਪਿਸ ਗਈ। ਮਰਨ ਵਾਲੇ ਦਾ ਨਾਮ ਰਾਬਰਟ ਬੀ ਪੀਅਰਸਨ ਦੱਸਿਆ ਜਾ ਰਿਹਾ, ਜਿਹਦੀ ਉਮਰ 29 ਸਾਲ ਸੀ। ਮੈਨੂੰ ਪਰਸਨਲੀ ਇਹ ਲੱਗਦਾ ਹੈਗਾ ਜਿਹੜਾ ਵਾਸ਼ਿੰਗਟਨ ਦੇ ਵਿੱਚ ਕਮਲਪ੍ਰੀਤ ਨੇ ਐਕਸੀਡੈਂਟ ਕੀਤਾ, ਉਹਦਾ ਲਿੰਕ ਜਿਹੜਾ ਉਹ LA ਵਾਲੇ ਇਨਸੀਡੈਂਟ ਨਾਲ ਰਲਦਾ ਮਿਲਦਾ, ਕਿਉਂਕਿ ਦੋਨਾਂ ਕੇਸਾਂ ਦੇ ਵਿੱਚ ਡਰਾਈਵਰ ਜਿਹੜਾ ਉਹ ਫੋਨ ਯੂਜ਼ ਕਰ ਰਿਹਾ ਸੀ। ਹੋਰ ਅਜਿਹਾ ਕੋਈ ਕਾਰਨ ਨਹੀਂ ਹੋ ਸਕਦਾ ਜਿਸ ਕਰਕੇ ਇਸ ਹਿਸਾਬ ਦਾ ਐਕਸੀਡੈਂਟ ਹੋ ਜਾਵੇ। ਜਿਸ ਤੋਂ ਇਹ ਪਤਾ ਲੱਗਦਾ ਹੈਗਾ ਜਿਹੜੀਆਂ ਕੰਪਨੀਆਂ ਇਹਨਾਂ ਡਰਾਈਵਰਾਂ ਨੂੰ ਹਾਇਰ ਕਰਦੀਆਂ ਹੈਗੀਆਂ, ਉਹ ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਨਹੀਂ ਦਿੰਦੀਆਂ, ਸੇਫਟੀ ਦੇ ਰੂਲਸ ਨਹੀਂ ਸਮਝਾਉਂਦੀਆਂ ਵੀ ਜੇ ਤੁਸੀਂ ਫੋਨ ਯੂਜ਼ ਕਰਦੇ ਹੋ ਤੇ ਕੀ ਕੀ ਇੰਪੈਕਟ ਹੋ ਸਕਦੇ ਹੈਗੇ ਆ, ਜਿਸ ਕਰਕੇ ਇੱਕ ਵੱਡਾ ਚੰਕ ਆਪਣੇ ਪੰਜਾਬੀ ਡਰਾਈਵਰਾਂ ਦਾ ਐਕਸੀਡੈਂਟ ਕਰਦਾ ਜਾ ਰਿਹਾ। ਹੁਣ ਕਮਲਪ੍ਰੀਤ ਨੂੰ 1 ਲੱਖ ਡਾਲਰ USD ਦੇਣਾ ਪਏਗਾ ਜੇ ਉਹਨੇ ਜੇਲ੍ਹ ਚੋਂ ਰਿਹਾ ਹੋਣਾ। ਹੁਣ ਇਸ ਰੀਅਲ ਲਾਈਫ ਐਗਜ਼ਾਮਪਲ ਤੋਂ ਮੈਂ ਸਾਰੇ ਪੰਜਾਬੀ ਡਰਾਈਵਰਾਂ ਨੂੰ ਇਹ ਦੱਸਣਾ ਚਾਹੂੰਗਾ ਵੀ ਇੱਕ ਛੋਟੀ ਜਿਹੀ ਗਲਤੀ ਕਰਕੇ ਇੱਕ ਬੰਦੇ ਦੀ ਤੁਸੀਂ ਜਾਨ ਲੈ ਲਈ ਤੇ ਉਸ ਕਮਲਪ੍ਰੀਤ ਨੇ ਆਪਦੀ ਸਾਰੀ ਦੀ ਸਾਰੀ ਜ਼ਿੰਦਗੀ ਖਤਮ ਕਰ ਲਈ। ਹੁਣ ਆਪਾਂ ਗੱਲ ਕਰਦੇ ਹਾਂ ਆਈਸ ਦੀ। ਆਈਸ ਨੇ ਰੀਸੈਂਟਲੀ 6 ਬੋਇੰਗ ਜਹਾਜ਼ ਦਾ ਆਰਡਰ ਦਿੱਤਾ ਹੈਗਾ ਤਾਂ ਕਿ ਉਹ ਜਿਹੜਾ ਡਿਪੋਰਟੇਸ਼ਨ ਦਾ ਖਰਚਾ ਉਹ ਘਟਾ ਸਕਣ। ਸੀਰੀਅਸਲੀ, ਆਈਸ ਦਾ ਇਹ ਕਹਿਣਾ ਹੈਗਾ ਵੀ ਉਹਨਾਂ ਨੇ ਹੁਣ ਤੱਕ 280 ਮਿਲੀਅਨ ਡਾਲਰ ਦਾ ਖਰਚਾ ਕਰ ਦਿੱਤਾ 1500 ਤੋਂ ਵੱਧ ਬੰਦਿਆਂ ਨੂੰ ਡਿਪੋਰਟ ਕਰਨ ਦੇ ਵਿੱਚ। ਆਈਸ ਦੇ ਉੱਤੇ ਇਹ ਵੀ ਦੋਸ਼ ਲੱਗ ਰਹੇ ਹਨ ਕਿ ਉਹ ਪੰਜਾਬ ਪੁਲਿਸ ਵਾਂਗੂ ਲੋਕਾਂ ਨਾਲ ਬੜੇ ਹੀ ਪਿਆਰ ਨਾਲ ਪੇਸ਼ ਆਉਂਦੇ ਨੇ। ਆਈਸ ਕੁਝ ਟਾਈਮ ਪਹਿਲਾਂ ਤੋਂ ਹੀ DOT ਨਾਲ ਰਲ ਮਿਲ ਕੇ ਉਹਨਾਂ ਡਰਾਈਵਰਸ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ ਜਿਹੜੇ ਆਊਟ ਆਫ ਸਟੇਟਸ ਹੋਣ ਦੇ ਬਾਵਜੂਦ ਵੀ ਟਰੱਕ ਚਲਾ ਰਹੇ ਨੇ। ਰੀਸੈਂਟਲੀ ਇਹ ਵੀ ਦੇਖਣ ਚ ਆਇਆ ਹੈਗਾ ਵੀ ਆਈਸ ਵਾਲੇ ਸਿੱਧਾ ਹੀ ਟਰੱਕਿੰਗ ਕੰਪਨੀਆਂ ਨੂੰ ਕੰਟੈਕਟ ਕਰ ਰਹੇ ਨੇ ਤੇ ਉਹਨਾਂ ਕੋਲੋਂ ਆਪਦੇ ਡਰਾਈਵਰਾਂ ਦੀ ਇਨਫੋਰਮੇਸ਼ਨ ਲੈ ਰਹੇ ਨੇ, ਫਿਰ ਉਸ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਉਹ ਡਰਾਈਵਰਾਂ ਨੂੰ ਚੱਕ ਕੇ ਡਿਪੋਰਟ ਵੀ ਕਰ ਰਹੇ ਨੇ। ਕੁਝ ਕੇਸਾਂ ਦੇ ਵਿੱਚ ਇਹ ਵੀ ਦੇਖਿਆ ਗਿਆ ਹੈਗਾ ਵੀ ਆਈਸ ਵਾਲੇ ਗ੍ਰੀਨ ਕਾਰਡ ਤੇ ਸਿਟੀਜ਼ਨਸ ਨੂੰ ਵੀ ਪੁੱਛਗਿੱਛ ਕਰ ਰਹੇ ਨੇ।
ਤੇ ਰੈਕਮੈਂਡੇਸ਼ਨ ਇਹੀ ਹੈ ਵੀ ਆਪਦੇ ਪ੍ਰੂਫ ਆਫ ਡਾਕੂਮੈਂਟਸ ਤੁਸੀਂ ਆਪਦੇ ਨਾਲ ਰੱਖੋ, ਜਿੱਦਾਂ ਕਿ ਪਾਸਪੋਰਟ ਹੋ ਗਿਆ ਤੇ ਗ੍ਰੀਨ ਕਾਰਡ ਹੋ। ਹੁਣ ਆਪਾਂ ਗੱਲ ਕਰਦੇ ਹਾਂ ਹਾਈਵੇ ਐਪ ਬਾਰੇ। ਹਾਈਵੇ ਐਪ ਜਿਹੜੀ ਆ, ਉਹ ਕੈਰੀਅਰ ਆਇਡੈਂਟੀਫਿਕੇਸ਼ਨ ਤੇ ਕੰਪਲਾਈਂਸ ਪਲੇਟਫਾਰਮ ਹੈਗਾ, ਜਿਹੜਾ ਕਿ ਬ੍ਰੋਕਰਸ ਵੱਲੋਂ ਵਰਤਿਆ ਜਾਂਦਾ ਤਾਂ ਕਿ ਉਹਨਾਂ ਦੇ ਲੋਡ ਨਾਲ ਕੋਈ ਫਰਾਡ ਨਾ ਹੋ ਸਕੇ। ਬ੍ਰੋਕਰਸ ਨੂੰ ਇਸ ਐਪ ਥਰੂ ਕੈਰੀਅਰ ਦੀ ਸਾਰੀ ਦੀ ਸਾਰੀ ਇਨਫੋਰਮੇਸ਼ਨ ਆ ਜਾਂਦੀ ਹੈਗੀ ਹੈ ਤੇ ਬ੍ਰੋਕਰ ਉਸ ਇਨਫੋਰਮੇਸ਼ਨ ਤੋਂ ਇਹ ਅੰਦਾਜ਼ਾ ਲਗਾ ਸਕਦੇ ਹੈਗੇ ਆ ਵੀ ਇਹ ਜਿਹੜਾ ਕੈਰੀਅਰ ਪਾਰਟਿਕੂਲਰ ਮੈਂ ਯੂਜ਼ ਕਰ ਰਿਹਾ, ਇਹ ਕਿੰਨਾ ਕੁ ਭਰੋਸੇਯੋਗ ਹੈਗਾ। ਬ੍ਰੋਕਰਸ ਦਾ ਮੇਨ ਮਕਸਦ ਇਹ ਹੁੰਦਾ ਹੈਗਾ ਵੀ ਲੋਡ ਦੀ ਚੋਰੀ ਨਾ ਹੋ ਜਾਵੇ ਤੇ ਡਬਲ ਬ੍ਰੋਕਰੇਜ ਨਾ ਹੋ। ਇਹਦੇ ਦੋ ਹੋਰ ਮੇਨ ਫਾਇਦੇ ਨੇ, ਜਿਹਦੇ ਨਾਲ ਇੱਕ ਤਾਂ ਜਿਹੜਾ ਉਹ ਲੋਡ ਬੁਕਿੰਗ ਦਾ ਪ੍ਰੋਸੈਸ ਉਹ ਸਪੀਡ ਅਪ ਹੋ ਜਾਂਦਾ ਤੇ ਦੂਜਾ ਜਿਹੜਾ ਕੈਰੀਅਰ ਦੀ ਆਇਡੈਂਟੀਟੀ ਆ, ਉਹ ਪ੍ਰੋਟੈਕਟਡ ਰਹਿ ਸਕਦੀ ਆ। ਬਿਨਾਂ ਆਥੋਰਾਈਜੇਸ਼ਨ ਤੋਂ ਹਾਈਵੇ ਐਪ ਨੂੰ ਯੂਜ਼ ਨਹੀਂ ਕੀਤਾ ਜਾ ਸਕਦਾ। ਕੁਝ ਟਰੱਕਿੰਗ ਕੰਪਨੀਆਂ ਦਾ ਇਹ ਕਹਿਣਾ ਵੀ ਹੈਗਾ ਵੀ ਹਾਈਵੇ ਐਪ ਜਿਹੜੀ ਉਹ ਜ਼ਰੂਰਤ ਨਾਲੋਂ ਜ਼ਿਆਦਾ ਪਰਸਨਲ ਡਿਟੇਲਾਂ ਮੰਗ ਰਹੀ ਹੈਗੀ ਆ, ਜਿੱਦਾਂ ਕਿ ਉਹਨਾਂ ਦੀਆਂ ਗਵਰਨਮੈਂਟ ਇਸ਼ੂਡ ਆਈਡੀਜ਼ ਹੋ ਗਈਆਂ, ਬੈਂਕ ਡਿਟੇਲਸ ਹੋ ਗਈਆਂ, ELD system ਦੀਆਂ ਡਿਟੇਲਾਂ ਹੋ ਗਈਆਂ, ਇਦਾਂ ਦੀਆਂ ਚੀਜ਼ਾਂ, ਤੇ ਜਿਸ ਨੂੰ ਉਹ ਸ਼ੇਅਰ ਕਰਨਾ ਕੰਫਰਟੇਬਲ ਨਹੀਂ ਸਮਝਦੇ। ਤੇ ਦੂਜੇ ਪਾਸੇ ਇਹ ਗੱਲ ਵੀ ਹੈਗੀ ਆ ਵੀ ਬ੍ਰੋਕਰਸ ਜਿਹੜੇ ਆ, ਉਹ ਹਾਈਵੇ ਐਪ ਨੂੰ ਯੂਜ਼ ਕਰਕੇ ਸਪੌਟ ਮਾਰਕੀਟ ਨੂੰ ਜਿਹੜਾ ਉਹ ਸੱਟ ਸਕਦੇ ਆ, ਕਿਉਂਕਿ ਬ੍ਰੋਕਰਸ ਨੂੰ ਆਸਾਨੀ ਨਾਲ ਪਤਾ ਲੱਗ ਸਕਦਾ ਵੀ ਫਲਾਣੀ ਲੋਕੇਸ਼ਨ ਦੇ ਉੱਤੇ ਕਿੰਨੇ ਟਰੱਕ ਖੜੇ ਨੇ ਤੇ ਕਿੰਨੇ ਲੋਡ ਨੇ। ਸੋ ਇਸ ਚੀਜ਼ ਨੂੰ ਯੂਜ਼ ਕਰਕੇ ਬ੍ਰੋਕਰ ਜਿਹੜੇ ਆ, ਉਹ ਪ੍ਰਾਈਸ ਨੂੰ ਸੈੱਟ ਕੇ ਦੇ ਸਕਦੇ ਹੈਗੇ ਆ। ਐਂਡ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਵੀ USA ਦੇ ਸਾਰੇ ਡਿਪਾਰਟਮੈਂਟਸ ਨੂੰ ਇੱਕ ਨਵੀਨੀਕਰਨ ਦੀ ਲੋੜ ਸੀਗੀ, ਚਾਹੇ ਉਹ DOT ਹੋਵੇ, ਚਾਹੇ ਉਹ FMCSA ਵਾਲੇ ਹੋਣ, ਚਾਹੇ ਉਹ DMV ਵਾਲੇ ਹੋਣ। ਚਲੋ ਇੱਕ ਬਹਾਨੇ ਨਾਲ ਉਹ ਨਵੀਨੀਕਰਨ ਜਿਹੜਾ ਉਹ ਆ ਵੀ ਰਿਹਾ, ਜਿਸ ਦੇ ਨਾਲ ਜਿੰਨੇ ਵੀ ਸਿਸਟਮ ਦੇ ਵਿੱਚ ਲੂਪ ਹੋਲਸ ਨੇ ਉਹ ਬੰਦ ਹੋਣਗੇ ਤੇ ਰੋਡ ਸੇਫਟੀ ਜਿਹੜੀ ਉਹ ਇਨਸ਼ੋਰ ਕੀਤੀ ਜਾ ਸਕਦੀ ਹੈ। ਮੁੱਕਦੀ ਗੱਲ ਇਹ ਹੈ ਵੀ ਸਿਸਟਮ ਦੇ ਲੂਪ ਹੋਲ ਨਾਲ ਕਿਸੇ ਵੀ ਬੇਕਸੂਰ ਦੀ ਜਾਨ ਨਹੀਂ ਜਾਣੀ ਚਾਹੀਦੀ। ਸਤਿ ਸ੍ਰੀ ਅਕਾਲ।